ਮੈਂ ਕਿਸਾਨ ਸੰਘਰਸ਼ ਕਮੇਟੀ ਦਾ ਜਨਰਲ ਸਕੱਤਰ ਕੋਟ ਬੁੱਢਾ ਸੁੱਚਾ ਸਿੰਘ ਲੱਧੂ। ਮਤਲਬ ਮੈਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਜਿਹੜੀ ਸਰਕਾਰ ਕਰਵਾ ਰਹੀ ਆ ਸ਼ੰਭੂ ਬਾਰਡਰ ਤੇ, ਜਿਵੇਂ ਆਣ ਕੇ ਸਾਡੀ ਸਟੇਜ ਨੂੰ ਮੱਲਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਵੱਧ ਘੱਟ ਬੋਲਿਆ ਗਿਆ ਤੇ ਬਹੁਤ ਕੁਝ ਕੀਤਾ ਗਿਆ, ਇਹ ਸਾਰਾ ਸਰਕਾਰਾਂ ਦੀ ਦੇਣ ਆ, ਕਿਉਂਕਿ ਇਹ ਸਰਕਾਰਾਂ ਹੀ ਸਭ ਕੁਝ ਕਰਵਾ ਰਹੀਆਂ, ਕਿਉਂਕਿ ਇਹ ਜਿਹੜਾ ਮੋਦੀ ਆ, ਮੋਦੀ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਆ ਤੇ ਇਹ ਜਿਹੜੇ ਇਹਦਾ ਮਤਲਬ ਲੱਤਾਂ ਫਸਾਉਂਦਾ ਫਿਰਦਾ, ਪਰ ਉਹ ਗੱਲ ਨਹੀਂ ਬਣਨੀ। ਜਿਹੜੀਆਂ ਸਾਡੀਆਂ ਮੰਗਾਂ ਨੇ, ਅਸੀਂ ਓਨਾ ਚਿਰ ਭਾਵੇਂ ਬਣ ਵੀ ਗਿਆ, ਪਰ ਅਸੀਂ ਓਨਾ ਚਿਰ ਇੱਥੋਂ ਨਹੀਂ ਜਾਵਾਂਗੇ ਜਿੰਨਾ ਚਿਰ ਸਾਨੂੰ ਇਹ ਫਸਲਾਂ ਦੇ ਭਾਅ ਦਾ ਦੱਸ ਰਿਹਾ ਵੀ ਮਤਲਬ ਅਸੀਂ ਇੰਨਾ ਭਾਅ 14 ਫਸਲਾਂ ਤੇ ਦੇਤਾ। ਅਸੀਂ ਗਰੰਟੀ ਕਾਨੂੰਨ ਮੰਗਦੇ ਹਾਂ, ਨਾ ਕਿ ਅਸੀਂ ਫਸਲਾਂ ਦੇ ਭਾਅ ਮੰਗਦੇ ਹਾਂ। ਅਸੀਂ ਨਾ ਗਰੰਟੀ ਕਾਨੂੰਨ ਬਣਾਵੇ, ਜਿਹੜੀ ਸਰਕਾਰ ਖਰੀਦਦੀ ਉਸੇ ਰੇਟ ਤੋਂ ਘੱਟ ਜਿਹੜਾ ਵਪਾਰੀ ਨਾ ਖਰੀਦੇ ਔਰ ਜਿਹੜੀਆਂ ਸਾਡੀਆਂ ਫਸਲਾਂ ਉਹ ਸਹੀ ਤਰੀਕੇ ਨਾਲ ਗਰੰਟੀ ਦੇ ਵਿੱਚ ਲੈਣ। ਇਸ ਕਰਕੇ ਜਿਹੜਾ ਨਹੀਂ ਵਪਾਰੀ ਖਰੀਦਦਾ, ਇਸ ਤਰੀਕੇ ਨਾਲ ਖਰੀਦਦਾ, ਉਹਦਾ ਮਤਲਬ ਉਹਦੇ ਤੇ ਕਾਰਵਾਈ ਕੀਤੀ ਜਾਵੇ। ਇਸ ਕਰਕੇ ਮੈਂ ਦੁਬਾਰਾ ਫੇਰ ਇਹ ਬੇਨਤੀ ਕਰਦਾ ਕਿ ਜਿਹੜੀਆਂ ਇਹ ਘਿਨਾਉਣੀਆਂ ਹਰਕਤਾਂ ਜਿਹੜੀ ਸਰਕਾਰ ਕਰਵਾ ਰਹੀ ਆ, ਇਹ ਨਾ ਕਰਵਾਵੇ ਤੇ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਵੱਲ ਧਿਆਨ ਦੇਵੇ। ਇਸ ਕਰਕੇ ਮੈਂ ਇਹਦੀ ਪੁਰਜ਼ੋਰ ਨਿੰਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।